ਯਾ ਬਹੁਤ ਧੰਨਵਾਦ ਤੁਹਾਨੂੰ ਤੁਸੀਂ ਔਖੀ ਘੜੀ ਚਾਹੇ ਅਜ ਨਾਲ ਅਨੁਵਰਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋ ਗਿਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇਤ ਅਸੀਂ ਲਈ ਤੇ ਨਾਲ ਅੱਜ ਤੁਹਾਨੂੰ ਸਾਡੇ ਭਰਾ ਨੇ ਸਾਡੇ ਸਵਾਰ ਨੇ ਹਾਂਜੀ ਹਾਂਜੀ ਫੜਾ ਨਾਲਾ ਕਹਿੰਦੇ ਜੀ ਬਹੁਤ ਸੰਕਟ ਬਹੁਤ ਜਿਆਦਾ ਬਹੁਤ ਵੱਡੇ ਸੰਕਟ ਸਾਡੇ ਕੋਲ 1 ਕਿਲੋ ਚਾਵਲ ਹੀ ਬਜੇ ਪੂਰੇ ਹੀ ਨਾਲੇ ਦੇ ਵਿੱਚ ਨਹੀਂ ਪੂਰੀ ਤਾਂ ਸਭ ਡੁੱਬ ਗਿਆ ਹਾਥੀ ਡੁੱਬ ਗਿਆ ਸਾਡੇ ਲੱਗੇ ਆ ਲੋਕਾਂ ਨਾਲ ਖੜ ਗਏ ਅਸੀਂ ਲੱਗੇ ਆ ਲੋਕਾਂ ਨਾਲ ਖੜ ਗਏ ਇੱਕ ਇੱਕ ਛੋਟੀ ਜੀ ਤੁਹਾਡੇ ਕੋਲ ਬੇਨਤੀ ਹੈ ਕੋਈ ਉਹ ਦੀ ਬੇਨਤੀ ਹੈ ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਵਾਹ ਫੜਨੀ ਪ੍ਰਮਾਤਮਾ ਨੇ ਫੜ ਜੇ ਉਹਦੀ ਕਿਸਪਾਣੀ ਹੋਰ ਕਿਤੇ ਨਹੀਂ ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ ਗੁਰੂ ਅਮਰਦਾਸ ਜੀ ਦੇ ਘਰੋਂ ਆਏ ਹੋ ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰਦੇ ਹੋ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਖਸ਼ਿਸ਼ ਸਾਡੇ ਮਨ ਨੂੰ ਤਸੱਲੀ ਹੋਵੇ ਐਸੀ ਹੋਣੀ ਆ ਅਰਦਾਸ ਕਰਕੇ ਇਸ ਲਈ ਅਰਦਾਸ ਕਰਦੇ ਆਂ ਹਾਂ ਦਾਦਾ ਇੱਥੇ ਖੜਕੇ ਕਰਦੋਗੇ ਤਾਂ ਤਸਦੀ ਦੇ ਸਾਨੂੰ ਉਹ ਦਾ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂ ਕਿ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ ਹੈ ਉਹ ਸੱਚੇ ਪਾਤਸ਼ਾਹ ਕਾਲਦੇ ਹਾਂ ਹਾਂ ਦੁਰਾਂਤ ਦੇ ਕੋਟਿਆਂ ਦਾ ਦੌਰ ਸਰਾਂਤਾਸੇ ਸੁਖਾਇ ਇੱਕ ਪਰਸਨ ਨਰੋਤੀ ਬਲਦਾਰ ਹੈ ਕੋਈ ਹੋਰ ਨਹੀਂ ਸਿੱਖ ਦਾ ਗਾਇਬ ਜੇ ਕੋਈ ਪਾਕਾਸਿੰਗ ਦੀ ਗੈਰ ਕਾਨੂੰਨੀ ਅਦਾਤ ਦਾਇਰ ਸਰਾਂਤਾਸੇ ਸੁਖਾਇ ਇੱਕ ਹੋਰ ਸੀਕਰਤੀ ਸਤਨ ਉਸ ਹਾਲ ਦਸਾਂ ਪੱਖਾਂ ਦੀ ਜੋ ਕਿ ਜੀਵਨ ਦੇ ਸਰਬੀ ਦੇ ਬਾਹਰ ਚਾਰ ਦੇ ਸਤ ਦਾ ਸੰਦੇਲ ਵਾਹੇ ਗੁਰੂ ਵਾਹੇ ਗੁਰੂ

ਕੁਰੂ ਕੋ ਕਰਦਾ ਸੈਂਪਲ ਲੰਡਾ ਮਰਾਚ ਆਹ ਜਿਸ ਬੁੱਕਾ ਦੇ ਕਰਕੇ ਪੰਜਾਬ ਬਾਸਿੰਗ ਦੇ ਚੋਤੇ ਹੀ ਪਰਿਆ ਹਾ ਕਰਦਾ ਜੀਓ ਇਹੋ ਦਿੱਕਤ ਕਿ ਇਹ ਤਾਂ ਹੀ ਆ ਰਿਹਾ ਪਾਉਂਦਾ ਨਹੀਂ ਗਣਿਧੀ ਤੂੰ ਸਾਨੂੰ ਉਸਲਾ ਦੇ ਨਾ ਸਾਨੂੰ ਉਸਲਾ ਦੇਣਾ ਤੂੰ ਇਦਾਂ ਨਾ ਕਰੋ ਤੂੰ ਸਾਡਾ ਸਾਡੀ ਔਖੀ ਘੜੀ ਚਾਜੋ ਸਭ ਮਾਂ ਮਾਲਗਰੀ ਨੂੰ ਅਰਦਾਸ ਕਰੋ ਤੁਸੀਂ ਬਸ ਅਰਦਾਸ ਕਰੋ ਤੁਸੀਂ ਸਾਡੀ ਮਾਂ ਫੜਦਾ ਹੈ